ਪੰਜਾਬ 24 نیوز थाना सिटी राजपुरा ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ थाना सिटी ਦੇ ਇੰਚਾਰਜ ਐਸ ਐਚਓ ਗੁਰਸੇਵਕ ਸਿੰਘ ਵੱਲੋਂ ਚਾਈਨਾ ਡੋਰ ਵੇਚਣ ਅਤੇ ਵਰਤਣ ਵਾਲਿਆਂ ਲਈ ਸਖਤ ਚੇਤਾਵਨੀ ਜਾਰੀ ਕੀਤੀ ਗਈ ਹੈ ਐਸ ਐਚਓ ਗੁਰਸੇਵਕ ਸਿੰਘ ਨੇ ਕਿਹਾ ਕਿ ਚਾਈਨਾ ਡੋਰ ਜਾਨ ਲੈਵਾ ਹੈ ਜਿਸ ਨਾਲ ਲੋਕਾਂ ਦੀਆਂ ਜਾਨਾਂ ਨੂੰ ਗੰਭੀਰ ਖਤਰਾ ਬਣਿਆ ਹੋਇਆ ਹੈ ਉਨਾ ਦੱਸਿਆ ਕਿ ਸਰਕਾਰ ਦੇ ਹੁਕਮਾਂ ਅਨੁਸਾਰ ਚਾਈਨਾ ਡੋਰ ਤੇ ਪੂਰੀ ਤਰ੍ਹਾਂ ਪਾਬੰਦੀ ਲੱਗੀ ਹੋਈ ਹੈ। ਉਨ੍ਹਾਂ ਸਪਸ਼ਟ ਕੀਤਾ ਕਿ ਜੇਕਰ ਕੋਈ ਵੀ ਵਿਅਕਤੀ ਚਾਈਨਾ ਡੋਰ ਵੇਚਦਾ ਜਾਂ ਵਰਤਦਾ ਪਾਇਆ ਗਿਆ ਤਾਂ ਉਸ ਦੇ ਖਿਲਾਫ ਕਾਨੂੰਨ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ। ਪੁਲਿਸ ਵੱਲੋਂ ਇਲਾਕੇ ਵਿੱਚ ਨਿਗਰਾਨੀ ਵਧਾ ਦਿੱਤੀ ਗਈ ਹੈ ਅਤੇ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਸੁਰੱਖਿਅਤ ਤਰੀਕੇ ਨਾਲ ਜੀਹਾਂ ਦੇ ਇਤਾਂ ਦੇ ਮੁਤਾਬਕ ਸਾਨੂੰ ਸਖਤ ਡਿਰੈਕਸ਼ਨਾਂ ਨੇ ਕਿ ਤੁਹਾਡੇ ਸ਼ਹਿਰ ਵਿੱਚ ਕਿਤੇ ਵੀ ਚਾਇਨਾ ਡੋਰ ਨਹੀਂ ਵਿਕਣੀ ਚਾਹੀਦੀ ਉਸ ਦੇ ਸਬੰਧ ਦੇ ਵਿੱਚ ਅੱਜ ਰਾਏਪੁਰਾ ਬਕਸ ਵੱਲੋਂ ਸ਼ਹਿਰ ਦੇ ਵਿੱਚ ਦੁਕਾਨਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਦੁਕਾਨਦਾਰਾਂ ਦੇ ਘਰਾਂ ਤੇ ਵੀ ਛਾਪੇਮਾਰੀ ਕਰ ਰਹੇ ਆ ਸਾਡੀ ਕੋਸ਼ਿਸ਼ ਆ ਕਿ ਰਾਏਪੁਰਾ ਸ਼ਹਿਰ ਦੇ ਵਿੱਚ ਕਿਤੇ ਵੀ ਕਿਸੇ ਵੀ ਵਿਅਕਤੀ ਵੱਲੋਂ ਨਾਂ ਦਾ ਚਾਇਨਾ ਡੋਰ ਵੇਚੀ ਜਾਵੇ ਨਾ ਹੀ ਕਿਸੇ ਬੱਚੇ ਵੱਲੋਂ ਚਾਇਨਾ ਡੋਰ ਦੇ ਨਾਲ ਕੋਈ ਪਤੰਗ ਉਡਾਇਆ ਜਾਵੇ ਮੈਂ ਤੁਹਾਡੇ ਮਾਧਿਅਮ ਥਰੂ ਰਾਏਪੁਰਾ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਜੇਕਰ ਤੁਹਾਡੇ ਕੋਲ ਕੋਈ ਜਾਣਕਾਰੀ ਹੈ ਕੋਈ ਇਦਾਂ ਦੀ ਜਾਣਕਾਰੀ ਅਗਰ ਕੋਈ ਦੁਕਾਨਦਾਰ ਚਾਈਨਾ ਡੋਰ ਵੇਚ ਰਿਹਾ ਹੋਵੇ ਜਾਂ ਕੋਈ ਬੱਚਾ ਚਾਈਨਾ ਦੀ ਡੋਰ ਦੇ ਨਾਲ ਪਤੰਗ ਉਡਾਰ ਰਿਹਾ ਹੋਵੇ ਤਾਂ ਸਾਨੂੰ ਜਾਣਕਾਰੀ ਦੇਣ ਵਾਲੇ ਬੰਦੇ ਦੀ ਇਤਲਾਹ ਤੇ ਅਗਰ ਅਸੀਂ ਉਹ ਰਿਕਵਰੀ ਪਾ ਲੈਨੇ ਆ ਅਸੀਂ ਦੋਸ਼ੀ ਤੱਕ ਪਹੁੰਚ ਜਾਂਦੇ ਆ ਤਾਂ ਸਾਡੀ ਰਾਏਪੁਰਾ ਪੁਲਿਸ ਵੱਲੋਂ 5100 ਰੁਪਏ ਜਿਹੜਾ ਇਨਾਮ ਆ ਉਹ ਇਤਲਾਈਏ ਨੂੰ ਦਿੱਤਾ ਜਾਊਗਾ ਆਓ ਆਪਾਂ ਸਾਰੇ ਮਿਲ ਕੇ ਚਾਈਨਾ ਡੋਰ ਦਾ ਖਤਮਾ ਕਰੀਏ ਤੇ ਸ਼ਹਿਰ ਦੇ ਵਿੱਚ ਚਾਈਨਾ ਡੋਰ ਨਾ ਵੇਚਣ ਦੇਵਾਂਗੇ ਨਾ ਹੀ ਅਸੀਂ ਆਪਣੇ ਬੱਚੇ ਨੂੰ ਚੈਨਲ ਡੋਰ ਖਰੀਦਣ ਦੇਵਾਂਗੇ ਅਗਰ ਕਿਸੇ ਦਾ ਬੱਚਾ ਚਾਈਨਾ ਡੋਰ ਦੇ ਨਾਲ ਪਤੰਗ ਉਡਾਉਂਦਾ ਹੋਇਆ ਮਿਲ ਗਿਆ ਤਾਂ ਉਹਨਾਂ ਦੇ ਮਾਪਿਆਂ ਤੇ ਜੇਕਰ ਕੋਈ ਦੁਕਾਨਦਾਰ ਚੈਨਲ ਡੋਰ ਵੇਚਦਾ ਆਇਆ ਗਿਆ ਤਾਂ ਉਸ ਦੁਕਾਨਦਾਰ ਤੇ ਗੈਰ ਜਮਾਨਤੀ ਧਰਾਵਾਂ ਦੇ ਤਹਿਤ ਅਸੀਂ ਪਰਚਾ ਸਖਤ ਪਰਚਾ ਦਰਜ ਕਰਾਂਗੇ ਤੇ ਉਹਨੂੰ ਅਸੀਂ ਜੇਲ੍ਹ ਦੀਆਂ ਸਲਾਕਾਂ ਪਿੱਛੇ ਭੇਜਾਂਗੇ ਤੁਸੀਂ ਸਭ ਨੇ ਦੇਖਿਆ ਕਿ ਪਿਛਲੇ ਦਿਨੀ ਸਮਰਾਲਾ ਦੇ ਵਿੱਚ ਇੱਕ ਬੱਚੇ ਦੀ ਜਾਨ ਗਈ ਹੈ ਚੈਨਾ ਡੋਰ ਦੇ ਨਾਲ ਅਸੀਂ ਨਹੀਂ ਚਾਹੁੰਦੇ ਕਿ ਐਦਾਂ ਦੀ ਘਟਨਾ ਕੋਈ ਹੋਰ ਹੋਵੇ ਤਾਂ ਕਰਕੇ ਆਓ ਸਾਰੇ ਮਿਲ ਕੇ ਚੈਨਾ ਡੋਰ ਦੇ ਖਿਲਾਫ ਸਖਤ ਮੀਮ ਬੀੜੀਏ ਤੇ ਪੁਲਿਸ ਦਾ ਸਹਿਯੋਗ ਦਿਈਏ ਅਗਰ ਤੁਹਾਡੇ ਕੋਲ ਕੋਈ ਜਾਣਕਾਰੀ ਹੈ ਤਾਂ ਸਾਨੂੰ ਜਾਣਕਾਰੀ ਦਿਓ ਜਾਣਕਾਰੀ ਦੇਣ ਵਾਲੇ ਨੂੰ ਰਾਏਪੁਰਪਲਸ ਵੱਲੋਂ 5200 ਰੁਪਏ ਨਾਮ ਦਿੱਤਾ ਜਾਵੇਗਾ ਧੰਨਵਾਦ